ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਵੀ ਵੀਰ ਦੇ ਕੋਲ ਆਇਆ ਦੋਸਤੋ। ਤਕਰੀਬਨ ਰੂਟੀਨ ਦੇ ਵਿੱਚ ਹੀ ਵੀਰ ਪਸ਼ੂ ਲੈ ਕੇ ਆਉਂਦਾ ਤੇ 5, 6, 7 ਨਗ ਜਿਹੜੇ ਆ ਐਵਰੀ ਟਾਈਮ ਇੱਥੇ ਅਵੇਲੇਬਲ ਹੁੰਦੇ ਆ ਵਿਕਰੀ ਵਾਲੇ। ਤਕਰੀਬਨ ਅੱਜ ਤੋਂ 2-3 ਦਿਨ ਪਹਿਲਾਂ ਵੀ ਇੱਕ ਅਪਡੇਟ ਆਪਾਂ ਪਾਈ ਸੀ, 5 ਕੁ ਵਹਿੜਾਂ ਤੁਹਾਨੂੰ ਦਿਖਾਈਆਂ ਸੀ, ਮਾਲ ਸਾਰਾ ਸੇਲ ਸੂਲ ਹੋ ਗਿਆ ਸੀਗਾ ਉਸੇ ਟਾਈਮ ਹੀ। ਤੇ ਅੱਜ 3 ਮੱਝਾਂ ਤੁਹਾਨੂੰ ਦਿਖਾ ਦਿਆਂਗੇ ਤੇ 2 ਵਹਿੜਾਂ, 2 ਮੱਝਾਂ ਸੂਈਆਂ ਸਵਾਈਆਂ ਨੇ ਤੇ 3 ਐਨੀਮਲ ਜਿਹੜੇ ਤੁਸੀਂ ਇੱਧਰ ਦੇਖੋਗੇ, 2 ਵਹਿੜਾਂ ਤੇ ਇੱਕ ਮੱਝ, ਇਹ ਗੱਭਣ ਤਿਆਰੀ ਦੇ ਉੱਤੇ ਪਸ਼ੂ ਆ। ਸੋ ਪੰਜਾਂ ਨਗਾਂ ਦੀ ਡਿਟੇਲ ਰਵੀ ਤੋਂ ਲੈ ਲਾਂਗੇ। ਤਰੀਕ ਅੱਜ 21 ਮਾਰਚ ਤੁਸੀਂ ਨੋਟ ਕਰ ਲਓ ਤੇ ਸਮਾਂ ਕੋਈ ਮਾਰਨਿੰਗ ਦੇ 8:30 9 ਵਜੇ ਦਾ ਸਮਾਂ ਹੈ। ਸੋ ਕੋਈ ਵੀ ਸੱਜਣ ਵੀਰ ਆਪਣਾ ਆ ਰਿਹਾ, ਠੀਕ ਹੈ ਜੀ, ਪਸ਼ੂ ਖਰੀਦਣ, ਸੂਏ ਪਸ਼ੂ ਨੂੰ 2 ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਯਕੀਨੀ ਬਣਾ ਲਿਓ, ਠੀਕ ਹੈ ਜੀ। ਸੋ ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਹੀ ਡੇਲੀ ਰੂਟੀਨ ਦੇ ਵਿੱਚ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਰਵੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਰਵੀ, ਠੀਕ ਠਾਕ ਵੀਰੇ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ। ਰਵੀ, ਉਦੋਂ ਤਕਰੀਬਨ ਆਪਾਂ 5 ਕੁ ਵਹਿੜਾਂ ਪਾਈਆਂ ਸੀ, ਪਰਸੋਂ ਚੌਥ ਦੀ ਕੋਈ ਗੱਲ ਹੈ ਨਾ?
ਹਾਂਜੀ ਭਾਜੀ, ਹਾਂਜੀ।
ਮਾਲ ਉਹ ਵੀ ਵੇਚ ਗਿਆ ਸੀ।
ਹਾਂਜੀ ਭਾਜੀ, ਹਾਂਜੀ, ਸਟੇਟਸ ਤੇ ਵੇਚ ਗਿਆ ਭਾਜੀ ਉਹ।
ਠੀਕ ਹੈ।
ਹਾਂਜੀ।
ਅੱਜ ਆਪਣੇ ਕੋਲ ਰਵੀ 3 ਤਾਂ ਮੱਝਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੂਰੀ ਤੇ ਇੱਕ ਨਾਲ ਆ ਜਿਹੜੀ ਮੱਝ ਖੜੀ ਹੈ ਬਲੈਕ ਰੰਗ ਦੇ ਵਿੱਚ, ਦੋਵੇਂ ਸੂਈਆਂ ਨੇ ਤੇ ਇੱਕ ਮੱਝ ਗੱਭਣ।
ਹਾਂਜੀ ਹਾਂਜੀ। ਇਹ ਹਾਂਜੀ ਭਾਜੀ, ਇੱਕ ਗੱਭਣ ਆ ਤੇ ਦੋ ਵੈੜਾਂ ਗੱਭਣਾ ਜੀ।
ਦੋ ਵੱਛੀਆਂ ਗੱਭਣ ਆ ਗਈਆਂ।
ਹਾਂਜੀ ਹਾਂਜੀ।
ਠੀਕ ਹੈ। ਸੋ ਸ਼ੁਰੂਆਤ ਰਵੀ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਇੱਕ ਆਪਾਂ ਬੂਰੀ ਮੱਝ ਦੇਖ ਰਹੇ ਆ, ਕੀ ਡਿਟੇਲ ਕੀ ਵੇਰਵਾ ਇਹਦਾ?
ਭਾਜੀ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਣੀ ਸਮਝ ਲਵੇ ਜੀ।
ਠੀਕ ਆ।
ਹਾਂਜੀ, ਤੇ ਦੁੱਧ ਆਪਦਾ ਕੋਈ ਘਰੇ ਆਪਣੇ ਚੋ ਕੇ ਖੜੇ 10 ਕਿਲੋ ਹੋ ਜੇ, 12 ਹੋ ਜੇ, ਆਪਦੀ ਸਮਝ ਮੰਨ ਕੇ ਲਵੇ ਜੀ।
ਹਾਂ, ਠੀਕ ਆ।
ਹਾਂਜੀ, ਉਹ ਕੱਟੀ ਮਗਰ ਹੈ ਜੀ ਇਹਦੇ।
ਦੋ, ਠੀਕ ਆ, 10 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, 10 ਮੰਨ ਲੇ, ਕੋਈ 15 ਮੰਨ ਲੇ, 20 ਮੰਨ ਲੇ, ਆਪਣੀ ਸਮਝ ਹੀ ਲੈ ਕੇ ਜਾਵੇ।
ਠੀਕ ਹੈ ਵੀਰੇ। ਤੇ ਸੂਬਿਆਂ ਦੇ ਵਿੱਚ ਕਿੰਨਵਾਂ ਮੰਨਦੇ ਆਪਾਂ ਨੂੰ?
ਹਾਂਜੀ ਹਾਂਜੀ ਭਾਜੀ, ਆਪਾਂ ਤੀਜਾ ਮੰਨ ਕੇ ਲਈਏ ਜੀ।
ਤੀਜਾ ਮੰਨ ਕੇ।
ਹਾਂਜੀ ਹਾਂਜੀ।
ਇੱਕ ਵਾਰੀ ਦੋਸਤੋ ਮੈਂ ਪੂਰਾ ਤੁਹਾਨੂੰ ਬੱਚਾ ਬਾਅਦ ਚ ਦਿਖਾਵਾਂਗੇ, ਪੂਰੇ ਕਰੈਕਟਰ ਜਿਹੜੇ ਆਪਾਂ ਤੁਹਾਨੂੰ ਇਹਦੇ ਨੋਟ ਕਰਾ ਦਿੰਨੇ ਆ, ਕਿਉਂਕਿ ਹਵਾਨੇ ਚੱਡੇ ਤੋਂ ਲੈ ਕੇ ਜੇਕਰ ਆਪਾਂ ਤੂੰ ਤੱਕ ਜਾਂ ਚਾਰੇ ਪੈਰਾਂ ਦੀ ਗੱਲ ਕਰ ਲਈਏ ਤੇ ਮਾਰਕਿੰਗ ਦੇ ਵਿੱਚ ਅੱਖ ਬਿੱਲੀ ਮਨਕੀ ਹੋਊਗੀ, ਠੀਕ ਹੈ ਜੀ, ਮੱਥੇ ਬੱਲ, ਨਾਸ ਨੂੰ ਬਿਲਕੁਲ ਬੱਗੀ ਤੇ 11 ਕਿਲੋ 11 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ। ਮਗਰ ਕੱਟਾ ਕੱਟੀ?
ਕੱਟੀ ਭਾਜੀ, ਕੱਟੀ।
ਮਗਰ ਕੱਟੀ ਆ ਗਈ ਆ, ਠੀਕ ਆ।
ਕਾਲੀ ਨੀਲੀ ਕੱਟੀ ਹੈ ਜੀ।
ਲਓ ਵੀ ਕਾਲੀ ਨੀਲੀ ਦੇ ਵਿੱਚ ਕੱਟੀ ਆ, ਮਾਰਕਿੰਗ ਬੱਚੇ ਦੇ ਵਿੱਚ ਵੀ ਆ ਗਈ ਆ, ਠੀਕ ਆ। ਸੋ ਆਹ ਫੇਸ ਕੁਆਲਿਟੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਢਾਂਚਾ ਢੂੰਚਾ ਮੈਂਹ ਤਾਂ ਬਹੁਤ ਵਧੀਆ। ਸੋ 11 12 11 12 ਲੀਟਰ ਅੱਜ ਕੋਈ 12 15 ਦਿਨਾਂ ਦੀ ਸੂਈ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ। ਚੋਣ ਚਵਾ ਦੀ ਫਿਰ ਉਹ ਬੰਬੇ ਪਾਸ ਹੀ ਆ, ਓਕੇ ਨੰਬਰ।
ਬਿਲਕੁਲ ਭਾਜੀ, ਇਹ ਤੇ ਭਾਵੇਂ ਬੱਚਾ ਧਾਰ ਮਾਰਦੇ, ਇੰਨੀ ਪੋਲੀ ਹੈ।
ਠੀਕ ਆ ਬਈ, ਆਹ ਦੇਖੋ
ਹਾਂਜੀ ਹਾਂਜੀ। ਆ ਜਾ, ਆ ਜਾ, ਕਿਤੇ ਨਹੀਂ ਜਾਂਦੇ ਕਿਤੇ।
ਆਹ ਰਵੀ ਇੱਕ ਵਾਰੀ ਹੋਰ ਵੀਰੇ ਮਾੜਾ ਜਿਹਾ ਨੂੰ ਗੇੜਾ ਕੱਢੀ, ਠੀਕ ਆ।
ਆ ਜਾ, ਆ ਜਾ।
ਆਹ ਦੇਖੋ ਜੀ, ਬਿਲਕੁਲ ਸਿੰਗਲ ਹੱਡੀ ਦੀ ਆ, ਠੀਕ ਆ ਜੀ। ਬੂਰੀ ਕਾਫੀ ਵੀਰ ਸ਼ੌਂਕ ਰੱਖਦੇ ਵੀ ਬੂਰੀ ਮੱਝ ਜ਼ਰੂਰ ਅਸੀਂ ਖਰੀਦਣੀ ਹੈ, ਕਿਤੇ ਆਈ ਸਾਹਮਣੇ ਤੇ ਦੱਸਿਆ ਜੇ। ਤੇ ਆਪਣੀ ਵੈਸੇ ਰੂਟੀਨ ਦੇ ਵਿੱਚ ਵੀਡੀਓ ਪੈਂਦੀ ਹੈ ਕਿ ਤਕਰੀਬਨ ਕੋਈ ਇੱਕ ਦੋ ਦੋ ਚਾਰ ਨਗ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਕਿਤੇ ਨਾ ਕਿਤੇ niliravi ਦੇ ਨੀਲੀ ਦੇ ਪਸ਼ੂ ਨਿਕਲਦੇ ਆ ਰਹਿੰਦੇ ਆ, ਠੀਕ ਆ। ਸੋ ਬੂਰੀ niliravi ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ, ਤੀਜਾ ਸੂਆ। ਸੋ ਥਣਾਂ ਥੁਣਾਂ ਦਾ ਗੈਪ ਚੰਗਾ, ਬਾਕੀ ਸਪੇਸ ਵੰਡ ਤੁਹਾਡੇ ਸਾਹਮਣੇ, ਠੀਕ ਆ ਜੀ। ਸਾਈਜ਼ ਥਣਾਂ ਦਾ ਵਧੀਆ ਤੇ 11 12 ਲੀਟਰ ਦੁੱਧ ਇਹਦੇ ਥੱਲੇ ਇਸ ਵਕਤ ਮੌਜੂਦ।
ਆ ਜਾ।
ਆ ਠੀਕ ਆ। ਆਹ ਬੱਚਾ ਆ ਗਿਆ ਫੁੱਲ ਵਾਲਾ।
ਹਾਂਜੀ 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 ਆ ਬੱਚਾ।
ਲਓ ਵੀ, ਆਹ ਮਗਰ ਕੱਟੀ ਜੇ। ਲੈ ਵੀ ਰਵੀ, ਮੁੱਲ ਬੋਲ ਕੀ ਕਰਦੇ ਆ ਡਿਮਾਂਡ ਮੂਣੇ ਦੀ ਵੀਰੇ?
ਭਾਜੀ ਮੁੱਲ ਭਾਵੇਂ 1.20 25 ਜੋ ਮਰਜ਼ੀ ਕਰੀਏ, ਜੈਸ ਨੂੰ 1.10 ਦੀ ਦਵਾਂਗੇ।
ਆ ਵੀ ਲੈਣ ਦੇਣ ਹਾਂ ਜਾਂ ਨਾ ਵਾਲੀ ਗੱਲ।
ਹਾਂਜੀ, ਉਹ ਛੋੜ ਛੱਪਾ ਭਾਜੀ ਕਰਦਾ ਖੁੱਲਾ ਡੁੱਲਾ।
1.10 ਚੋਂ।
ਹਾਂਜੀ ਹਾਂਜੀ, ਕੋਈ ਭੈਣ ਭਰਾ ਫੋਨ ਲਾ।
ਲਓ ਵੀ 15 ਡਿਮਾਂਡ ਆ, ਠੀਕ ਆ ਜੀ, 1 ਲੱਖ 15 ਤੇ 10 ਦੀ ਇਹ ਦਿੱਤੀ ਜਾਊਗੀ, ਵਿੱਚੋਂ ਮਾਨਤਾਨ ਬਣਦਾ ਸਰਦਾ ਜੋ ਵੀ ਆ ਉਹ ਮੌਕੇ ਤੇ ਹੋਊਗਾ, ਠੀਕ ਆ ਜੀ। ਕੋਈ ਸੱਜਣ ਵੀਰ ਆਪਣਾ ਸੰਪਰਕ ਕਰ ਲੇ। ਇੱਕ ਸਾਰ ਬਿਲਕੁਲ ਪੱਧਰ ਲੇਵਾ ਵਿਖਾਲਾ, ਕੋਈ ਬਾਈ ਸ਼ਾਈ ਕੋਈ ਨੱਕਾ ਨੁੱਕਾ ਨਹੀਂ ਭੰਨਦੀ ਕਰਮ ਵਾਲੀ, ਠੀਕ ਆ ਜੀ। ਬਾਕੀ ਤੁਸੀਂ ਆ ਵੇਖ ਹੀ ਲਿਆ ਬੈਕ ਸਾਈਡ ਤੋਂ, ਤੇ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਕਵਰ ਕਰਦੀ ਹੈ। ਬਹੁਤੇ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਵੀ ਆਹ ਨਿਸ਼ਾਨੀ ਨਹੀਂ, ਉਹ ਨਿਸ਼ਾਨੀ ਨਹੀਂ, ਹਵਾਨੇ ਚੱਡੇ ਤੇ ਚਾਰੇ ਪੈਰ, ਬਾਕੀ ਤੁਹਾਨੂੰ ਆਪਾਂ ਨੋਟ ਕਰਾਈ ਦਿੱਤੀ ਆ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਰਵੀ, ਆ ਆਪਣੇ ਕੋਲ ਇੱਕ ਝੋਟੀ ਖੜੀ ਹੈ ਵੀਰ,
ਹਾਂਜੀ ਭਾਜੀ, ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ ਹਾਂਜੀ
ਇਹ ਵੀ ਆਪਣੇ ਕੋਲ ਅੱਜ ਕਿੰਨੇ ਕੁ ਸਮੇਂ ਦੀ ਸੂਈ ਆ?
ਭਾਜੀ, ਇਹ ਵੀ ਕੋਈ 10 ਕੁ ਦਿਨ ਹੋ ਗਏ ਆ, ਬਰਾਬਰ ਜੀਆਂ ਇਕੱਠੀਆਂ ਹੋਈਆਂ ਸੂਈਆਂ ਜੀ।
ਠੀਕ ਹੈ ਵੀਰੇ, ਠੀਕ ਆ। ਇਹਦੇ ਥੱਲੇ ਇਸ ਵਕਤ ਦੁੱਧ ਕਿੰਨਾ ਹੋਊ?
ਹਾਂਜੀ ਭਾਜੀ, ਇਹਦੇ ਥੱਲੇ ਵੀ ਇੰਨਾ ਕੀ ਆ, 10-12 ਕਿਲੋ ਦੁੱਧ ਹੀ ਹੈ।
10 12, ਮਤਲਬ ਕਿ 10 ਤੋਂ ਪਲੱਸ ਪਲੱਸ ਹੋਊਗਾ ਹਨਾ।
ਹਾਂਜੀ ਹਾਂਜੀ, ਪਲੱਸ ਪਲੱਸ ਦੁੱਧ ਹੀ ਹੈ ਭਾਜੀ।
ਠੀਕ ਆ ਜੀ, 10 ਤੋਂ ਦੋਸਤੋ ਬਾਰ-ਬਾਰ ਤੇ 12 ਦੇ ਵਿਚਕਾਰ, ਕੋਈ 10 ਤੋਂ 12 ਦੇ ਵਿਚਕਾਰ ਜਿਹੜਾ ਦੁੱਧ ਚੱਲਣ ਡਿਆ।
ਹਾਂਜੀ,
ਦੂਜਾ ਸੂਆ ਝੋਟੀ 10 ਦਿਨਾਂ ਦੀ ਸੂਈ ਆ। ਬਾਕੀ ਹਾਈਟ ਕੱਦ ਦੀ ਮੀਡੀਅਮ ਮੇਰਾ ਵੀਰ ਮੰਨ ਕੇ ਸੌਦਾ ਕਰ ਲਵੇ, ਮੀਡੀਅਮ ਤੋਂ ਪਲੱਸ ਵੀ ਆ, ਕਿਉਂਕਿ ਵੱਡੀਆਂ ਝੋਟੀਆਂ ਦੇ ਵਿੱਚ ਵੀ ਆ ਜਾਂਦੀ ਆ। ਸਿੰਗਲ ਹੱਡੀ, ਪਤਲਾ ਪਿੰਡਾ। ਸੋ ਚੱਡੇ ਲੇਵੇ ਦੀ ਜਿਹੜੀ ਮੇਨ ਗੱਲ ਆ ਵੀ ਪਸ਼ੂ ਆਪਾਂ ਦੁੱਧ ਚੋਣ ਵਾਸਤੇ ਖਰੀਦਣਾ, ਤੇ ਚੱਡੇ ਲੇਵੇ ਦੀ ਬੜੀ ਸਾਫ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ, ਮਿਲਕ ਨਾੜੀ ਦੋ ਪਾਸੇ ਮੋਟੀ। ਰਵੀ, ਇਹਦੇ ਮਗਰ ਬੱਚਾ ਕੱਟਾ, ਇਹਦੇ ਮਗਰ ਮੇਲ ਕਾਫ ਆ, ਠੀਕ ਆ।
ਕੱਟਾ ਭਾਜੀ।
ਆਹ ਬੱਚਾ ਚੈੱਕ ਕਰ ਲਓ, ਠੀਕ ਆ ਜੀ। ਆਹ ਬਲੈਕ ਰੰਗ ਦੇ ਵਿੱਚ ਆਹ ਬੱਚਾ ਜਿਹਦਾ
10 ਤੋਂ 12 ਦਿਨਾਂ ਦੀ ਸੂਈ ਭਾਜੀ।
ਕੋਈ 10-12 ਦਿਨਾਂ ਦਾ ਬੱਚਾ ਹੋਊਗਾ। ਆਹ ਠੀਕ ਆ। ਰਵੀ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਝੋਟੀ ਦੀ ਵੀਰ?
ਭਾਜੀ ਮੁੱਲ ਭਾਵੇਂ 1.10 ਕਰੀਏ, ਭਾਵੇਂ 1.5 ਕਰੀਏ, ਪੂਰੇ ਲੱਖ ਦੀ ਜੈਸ ਨੂੰ ਦੇਣੀ ਹੈ ਜੀ।
ਹਾਂ, ਯੈਸ ਨੋ ਕਿੰਨੇ ਦੀ?
ਹਾਂਜੀ, ਲੱਖ ਦੀ।
ਲੱਖ ਪੂਰੇ ਦੀ।
ਹਾਂਜੀ
ਲਓ ਵੀ ਯੈਸ ਜਾਂ ਨੋ, ਪੂਰੇ ਲੱਖ ਦੀ ਮਿਲੂਗੀ ਝੋਟੀ, ਦੂਜਾ ਸੂਆ। ਬਾਕੀ ਮੇਰਾ ਵੀਰ ਕੋਈ ਵੀ ਇੱਥੇ ਆ ਜਾਂਦਾ, ਠੀਕ ਆ ਜੀ, ਆਪਦੀ ਸਮਝ ਨਾਲ ਵੀ ਕਿਸੇ ਨੇ ਪੈਸੇ ਲਾਉਣੇ ਹੁੰਦੇ, ਪਰ 10 ਤੋਂ ਲੈ ਕੇ 11-12 ਲੀਟਰ ਜਿਹੜਾ ਦੁੱਧ ਅੱਜ ਪਸ਼ੂ ਦੇ ਥੱਲੇ ਮੌਜੂਦ ਆ, ਉਹ ਹਿਸਾਬ ਨਾਲ ਜਿੰਨਾ ਕੁ ਬਾਜ਼ਾਰ ਰੇਟ ਚੱਲਣ ਡਿਆ, ਠੀਕ ਆ ਜੀ, ਉਹ ਹਿਸਾਬ ਨਾਲ ਆਪਾਂ ਨੂੰ ਪੈਸੇ ਵੀ ਭਰਨੇ ਪੈਂਦੇ ਆ। ਬਾਕੀ ਬਿਊਟੀ ਪੈਟੀ ਸੋਹਣੀ ਆ, ਗੋਲ ਸਿੰਗ ਆ, ਖੜਿਆ ਵੀ ਪਸ਼ੂ ਚੰਗਾ ਲੱਗਦਾ। ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਆਪਾਂ ਨੇੜਿਓਂ ਵਿਖਾ ਦਈਏ। ਆਹ ਲਓ ਜੀ, ਚਵਾਈ ਅਗਲੇ ਪਿਛਲੇ ਦੀ ਬਰਾਬਰ ਹੈ ਰਵੀ?
ਬਿਲਕੁਲ ਭਾਜੀ ਬਿਲਕੁਲ, 1.5 ਕਿਲੋ ਗਾੜੀ ਹੈ ਭਾਜੀ ਇਹ ਮੈਂ ਜੀ।
ਹਾਂ ਠੀਕ ਹੈ। ਇਸ ਤੋਂ ਬਾਅਦ ਇੱਕ ਨੈਕਸਟ ਆਪਣੇ ਕੋਲ ਰਵੀ ਆ ਝੋਟੀ ਆ ਗਈ ਆ, ਇਹ ਗੱਭਣ ਹੈ, ਕਿੰਨਾ ਕੁ ਟਾਈਮ ਲੈ ਜੂ ਹਜੇ?
ਹਾਂਜੀ ਭਾਜੀ, ਹਾਂਜੀ ਗੱਭਣਾ ਭਾਜੀ ਇਹ। ਭਾਜੀ 10 ਦਿਨ ਲੈ ਹੀ ਜਾਣੇ ਆ ਝੋਟੀ ਨੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਸੂਬਿਆਂ ਦੇ ਵਿੱਚ ਇਹ ਦੂਜਾ ਹੀ ਹੈ।
ਦੂਜਾ ਭਾਜੀ ਦੂਜਾ।
ਲਓ ਵੀ ਠੀਕ ਹੈ ਜੀ। ਵੈਸੇ ਚਿਹਰੇ ਮੋਹਰੇ ਤੋਂ ਵੀ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਗੋਲ ਸਿੰਗੀ ਆ, ਆ ਤੁਸੀਂ ਵੇਖ ਸਕਦੇ ਮਾੜਾ ਜਿਹਾ ਜਿਹੜਾ ਸਾਈਡ ਤੋਂ ਹੋ ਕੇ ਗੋਲ ਸਿੰਗ ਆ, ਗੁਲਾਈ ਦੇ ਵਿੱਚ ਆ ਸ਼ੇਪ ਕਾਰ ਇਹਦਾ। ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਦੂਜਾ ਸੂਆ ਝੋਟੀ ਨੇ ਸੂਣਾ, ਠੀਕ ਆ ਜੀ। ਹਜੇ ਸਮਾਂ ਲੈ ਜੂਗੀ ਆਰਾਮ ਨਾਲ, ਘੱਟੋ ਘੱਟ ਵੀ ਹਫ਼ਤੇ ਦੀ ਆਪਾਂ ਤੱਕ ਰੱਖ ਕੇ ਮੇਰਾ ਭਰਾ ਕੋਈ ਸੌਦਾ ਕਰੇ, ਠੀਕ ਆ ਜੀ। ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ। ਸੋ ਲੰਬਾਈ ਨੂੰ ਵੀ ਝੋਟੀ ਦੀ ਬਹੁਤ ਸੋਹਣੀ ਆ, ਕੱਦ ਵੀ ਤਕਰੀਬਨ ਕੋਈ ਇਹ ਨਹੀਂ ਕਵਾਂਗੇ ਆਪਾਂ ਸਮੱਧਰ ਜਾਂ ਮੀਡੀਅਮ ਹਾਈਟ ਆ, ਕੱਦ ਵੀ ਵੱਡਾ ਆ। ਰਵੀ ਇੱਕ ਵਾਰੀ ਹੋਰ ਤੋਰ ਦੇ। ਲੈ ਵੀ ਰਵੀ, ਬਾਕੀ ਟਿੱਪਣ ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ ਆ।
ਭਾਜੀ ਉਹ ਤਾਂ ਗਰੰਟੀ ਆਪਣੀ ਨੇ।
ਚਲੋ ਲਓ ਜੀ, ਗੱਬਣ ਝੋਟੀ ਆ, ਠੀਕ ਆ ਜੀ, ਕਿਸੇ ਰਕਮ ਦੀ ਵੀ ਔਰ ਸ਼ੋਰ ਨਹੀਂ ਗੀ। ਸੋ ਟਿੱਪਣ ਦੀ ਉਹ ਮੇਰੇ ਭਰਾ ਨੇ ਇੱਥੇ ਆਣ ਕੇ ਆਪਣੀ ਤਸੱਲੀ ਕਰ ਹੀ ਲੈਣੀ ਆ, ਕਿਉਂਕਿ ਹਰੇਕ ਕੋਲੇ ਸਮਾਂ ਘੱਟ ਆ, ਚਾਹੇ ਵੀਡੀਓ ਕਾਲ ਤੇ ਵੀ ਤੁਸੀਂ ਕਰਵਾ ਸਕਦੇ ਜੇ। ਬਾਕੀ ਭਾਰ ਪਿੱਛੇ ਦੀ ਤਸੱਲੀ ਗਰੰਟੀ ਹੋਊਗੀ ਸੂਣ ਤੱਕ।
ਉਹ ਭਾਜੀ 2 ਦਿਨ ਦੀ 3 ਦਿਨ ਦੀ ਗਰੰਟੀ ਹੋਊਗੀ ਭਾਰ ਦੀ ਆਪਣੀ।
ਬਾਕੀ 2-4 ਦਿਨਾਂ ਤੱਕ ਆਈ ਵੀ ਖੜੀ ਆ, ਸੋ ਤਿਆਰੀ ਤੇ ਵੀ ਆ।
ਹਾਂਜੀ ਹਾਂਜੀ।
ਬਾਕੀ ਝੋਟੀ ਬਹੁਤ ਸੋਹਣੀ ਆ, ਠੀਕ ਆ ਜੀ। ਕੱਦ ਕੁੱਦ ਤਕਰੀਬਨ ਵੱਡਾ ਹੀ ਆ ਝੋਟੀ ਦਾ। ਇਹ ਰਵੀ ਗੱਬਣ ਝੋਟੀ ਦੇ ਦਾਂਗੇ ਕਿੰਨੇ ਦੀ ਹੁਣ?
ਭਾਜੀ ਮੁੱਲ ਇਹਦਾ ਵੀ ਇੱਕ 15 ਕਰੀਏ 20 ਕਰੀਏ, ਇਹ ਇੱਕ 8 ਦੀ ਦੇਣੀ ਹੈ ਜੀ।
ਹਾਂਜੀ, 1.8 ਦੀ।
ਹਾਂਜੀ, ਉਹ ਚ ਛੋੜ ਛੱਪਾ ਹੀ ਕਰਾਂਗੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ 1,08,000 ਦੀ ਇਹ ਝੋਟੀ ਮਿਲ ਜੂਗੀ, ਠੀਕ ਆ ਜੀ। ਸੋ ਤਿਆਰੀ ਤੇ ਆ ਕਰਮਾਂ ਵਾਲੀ। ਬਾਕੀ ਮੇਰਾ ਭਰਾ ਇੱਥੇ ਆਣ ਕੇ ਝਾਤ ਮਾਰ ਲਿਓ, ਤੁਸੀਂ ਸਟਰਕਚਰ ਦੇਖ ਹੀ ਲਿਆ, ਖੜੀ ਬਿਲਕੁਲ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਬੂਥੀ ਬਾਥੀ ਬਹੁਤ ਸੋਹਣੀ ਆ, ਸ਼ਾਹੀ ਸ਼ੂਈ ਬਹੁਤ ਆ, ਠੀਕ ਆ ਜੀ। ਤੇ ਚੰਗੀ ਝੋਟੀ ਆ, ਸੋਹਣਾ ਪਿੱਠ ਪੁੜਾ ਤੇ ਵੱਡੀ ਹਾਈਟ ਕੱਦ ਦੇ ਵਿੱਚ। ਇੱਧਰ ਰਵੀ ਆਪਣੇ ਕੋਲ ਇੱਕ ਜੋੜੀ ਵਹਿੜਾਂ ਦੀ ਹੈ, ਦੋਵੇਂ ਇਹ ਵੀ ਗੱਭਣ ਹੀ ਆ ਨਾ।
ਹਾਂਜੀ ਭਾਜੀ ਹਾਂਜੀ।
ਤੇ ਆਹ ਬੱਚੀ ਕਿਵੇਂ ਪਹਿਲਾ ਸੂਆ ਹੀ ਆ?
ਹਾਂਜੀ ਭਾਜੀ ਪਹਿਲਾ ਸੂਆ ਜੀ।
ਲਓ ਵੀ ਇੱਕ ਪਲੂਣ ਪਹਿਲਾ ਸੂਆ ਬੱਚੀ ਸੂਣ ਵਾਲੀ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਵੀ ਕਰਮਾਂ ਵਾਲੀ ਅਜੇ ਤਕਰੀਬਨ ਤੁਸੀਂ ਵੇਖ ਸਕਦੇ ਹੋ ਵੀ ਲਾਇਆ ਲੋਇਆ ਇਹਨੇ ਅਜੇ ਬੱਚੀ ਨੇ, ਬੰਨਾ ਥੰਨਾ ਲੈ ਜੂਗੀ ਹਫਤਾ ਖੰਡ ਆਰਾਮ ਨਾਲ, ਹਨਾ।
ਹਾਂਜੀ ਭਾਜੀ 10 ਦਿਨ 15 ਵੀ ਖੜ ਸਕਦੀ।
ਹਾਂ ਲਓ ਵੀ ਹਫਤਾ 8-10 ਦਿਨ ਕੋਈ ਵੀ ਭਰਾ ਮੇਰਾ ਰੰਗ ਕੇ ਤੁਸੀਂ ਸੌਦਾ ਕਰਿਓ, ਠੀਕ ਆ ਜੀ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਤੇ ਲਵੀ ਜੀ ਵੱਛੀ ਦੰਦਾਂ ਦੁੰਦਾਂ ਦੇ ਵਿੱਚ ਹੀ ਆ ਰਵੀ ਕਿ ਕਿਵੇਂ?
ਭਾਜੀ ਚੈੱਕ ਨਹੀਂ ਕੀਤੇ ਆਪਾਂ, ਵੇਖ ਲੈਂਦੇ।
ਤੇ ਚੈੱਕ ਕਰਿਆ ਕਰੋ।
ਚਾਰ
ਚੌਕੀ ਹੈ। ਲਓ ਵੀ ਚਾਰ ਦੰਦ ਇਹ ਵੱਛੀ ਹੈ ਕਨਫਰਮ, ਠੀਕ ਆ ਜੀ। ਕੋਈ ਮੇਰਾ ਭਰਾ ਮੂੰਹ ਫੜ ਕੇ ਵੀ ਇੱਥੇ ਤਸੱਲੀ ਕਰ ਸਕਦਾ ਆਣ ਕੇ। ਤੇ ਚਾਰ ਥਾਨ, ਕੋਈ ਫੋੜ ਬੱਚਾ ਛਾਂਗ ਨਹੀਂ ਹੈਗੀ ਨਾਲ, ਠੀਕ ਆ ਜੀ, ਚਾਰੇ ਥਾਨ। ਸੋ ਲੇਵਟੀ ਤੁਸੀਂ ਵੇਖ ਸਕਦੇ ਹੋ ਜੀ ਵੀ ਕਿਲੋ 1.5 ਕਿਲੋ ਖੰਡ ਕਰਮਾੜੀ ਨੇ ਲਾਇਆ, ਹਜੇ 8-10 ਦਿਨ ਲੈ ਜੂ।
ਠੰਡੀ ਤੇ ਭਾਜੀ ਬਹੁਤੀ ਜ਼ਿਆਦੀ ਹੈ ਇਹਦੇ।
ਹਾਂ ਨਾ ਠੀਕ ਆ ਜੀ।
ਆ ਜਾ ਆ ਜਾ, ਤੁਰ ਪਿਆ ਗਾਂ।
ਲਓ ਵੀ ਠੀਕ ਆ। ਰਵੀ ਦੇਣੀ ਕਿੰਨੇ ਦੀ ਆ ਬੱਚੀ?
ਭਾਜੀ ਮੁੱਲ 45 ਕਰੀਏ, 50 ਕਰੀਏ, ਇਹ 38,000 ਦੀ ਦੇ ਦਾਂਗੇ।
ਬੱਲੇ, ਹਾਂ ਹਾਂ, ਇੱਕ ਵਾਰੀ ਤਾਂ ਹੌਲ ਜੇ ਪਾਤੇ ਸੀ 50 ਕਰੀਏ ਤੇ ਕੁਛ ਕਰਕੇ ਹੈ।
ਨਹੀਂ ਭਾਜੀ, 38,000 ਦੀ ਤੇ ਛੋੜ ਛੱਪਾ ਕਰ ਦਾਂਗੇ।
ਚਲੋ ਬੱਚੀ ਗਾਂ ਕਿਸੇ ਨੇ, ਚਲੋ ਭਰਾ ਕੋਈ ਯਾਦ ਕਰੂਗਾ ਕੋਈ, ਚਲੋ ਨਵਾਂ ਅੰਗਾ ਚੌਕੀ ਬੱਚੀ ਆ, ਗਾਂ ਦੂਜੇ ਤੀਜੇ ਸੂਏ ਜਾਇਆ ਕੋਈ ਚੰਗੀ ਸੇਵਾ ਸੂਆ ਤੇ ਲਈ ਕਰੀ ਆ।
ਹਾਂਜੀ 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 ਭਾਜੀ, ਸਾਂਭਣ ਵਾਲੀ ਆ ਬੱਚੀ।
ਸਾਂਭਣ ਸੂੰਭਣ ਵਾਲੇ ਪਾਸੇ ਥੋੜਾ ਜਿਹਾ ਨਰਮ ਪੁਣਾ ਭਰਾ ਕਿਸੇ ਨੇ ਵਿਖਾਇਆ, ਚਲੋ ਫਿਰ ਵੀ ਜਿਹੜੀ ਸਟੇਜ ਤੇ ਆ ਗਈ ਹੈ ਗਾਂ ਮੇਰਾ ਸੱਜਣ ਕੋਈ ਚੰਗੀ ਤਿਆਰੀ ਕਰ ਲੈਣਾ ਕਿਤੇ ਬੱਚੀ ਦੂਜੇ ਤੀਜੇ ਸੂਏ ਵਹਿੜ ਚੰਗੀ ਬਣ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ, ਬਣੂ ਤੈਨੂੰ ਭਾਜੀ ਬਹੁਤ ਜ਼ਿਆਦੀ।
ਬਾਕੀ ਥਣ ਵੇਖ ਤੂੰ, ਪਸਮ ਪਸਮ ਕੇ ਥਣ ਬੜਾ ਲੰਮਾ ਕੱਢ ਆਉਣਾ ਇਹਨੇ। ਵੇਖੋ ਹੁਣ ਹੀ ਤਕਰੀਬਨ ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਬਹੁਤ ਪਿਆਰੀ ਬੱਚੀ ਆ। ਕਿੰਨੇ 38 ਦੀ?
ਹਾਂਜੀ ਭਾਜੀ, ਹੋਰ 1000 ਛੱਡ ਦਾਂਗੇ ਭਾਜੀ।
ਬਾਕੀ ਕਰਦੀ ਰਹਿ ਰੂਤ, ਹਾਂ ਕਰਦੀ ਜਾਇਜ਼ ਜਾਇਜ਼ ਦੇ ਦਈਏ, ਠੀਕ ਆ।
ਹਾਂਜੀ ਠੀਕ।
ਇਸ ਤੋਂ ਬਾਅਦ ਅੱਗੇ ਨੈਕਸਟ ਦੋਸਤੋ ਕ੍ਰੋਸ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਇਹ ਵੀ ਭਾਜੀ ਠੰਡੀ ਤੇ ਦੀ ਜੇ
ਆਹ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ ਤੇ ਇਹਦਾ ਰਵੀ ਸੂਆ ਕਿੰਨਵਾਂ ਹੋਊਗਾ?
ਭਾਜੀ, ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ, ਉਹਦੀ ਸਮਝ ਹੀ ਲਵੇ।
ਠੀਕ ਹੈ ਵੀਰੇ। ਲਓ ਵੀ ਭਰਾਵੋ, ਇਹਦੇ ਵਿੱਚ ਕਿਸਾਨ ਵੀਰੋ ਕੋਈ ਗੁੱਸਾ ਨਹੀਂਗਾ, ਕੋਈ ਗਿਲਾ ਨਹੀਂਗਾ, ਕਿਉਂਕਿ ਹਰੇਕ ਭਰਾ ਨੇ ਇੱਥੇ ਆਣ ਕੇ ਚਾਹੇ ਵੀਡੀਓ ਤੇ ਵੀ ਤੁਸੀਂ ਜੱਜਮੈਂਟ ਕਰ ਲੈਣੀ ਹੁੰਦੀ ਵੀ ਪਸ਼ੂ ਸੂਬਿਆਂ ਦੇ ਵਿੱਚ ਕਿੰਨਵਾਂ, ਉਹ ਹਿਸਾਬ ਨਾਲ ਤੁਸੀਂ ਅੰਗ ਕੇ ਬਿਲਕੁਲ ਨਰਕ ਪਰਖ ਕਰਕੇ ਪਸ਼ੂ ਲੈਣਾ ਹੁੰਦਾ ਤੇ ਸੂਬਾ ਦੂਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ, ਹੋਵੇ ਨਾ ਹੋਵੇ ਤੇ ਹੋਊਗੀ ਵੀ ਓਰੀਜਨਲ ਜਿਹੜੀ ਹੈ ਦੂਜਾ ਸੂਬਾ ਹੀ। ਬਿਲਕੁਲ ਗੋਲਾ ਗਾਲਾ ਪੂਰਾ ਤੁਸੀਂ ਵੇਖ ਸਕਦੇ ਹੋ, ਵੱਛੀ ਪੂਰੀ ਗੁਲਾਈ ਦੇ ਵਿੱਚ ਚਾਰੇ ਥਣ। ਤੇ ਰਵੀ ਇਹਦਾ ਸਮਾਂ ਵੀ ਤਕਰੀਬਨ ਮੈਨੂੰ ਲੱਗਦਾ ਵੀ ਹਫਤਾ 8 ਦਿਨ ਇਹ ਵੀ ਨਹੀਂ ਸੁੱਦੀ।
ਹਾਂਜੀ, ਹਫ਼ਤਾ ਕੁ ਭਾਜੀ ਇਹ ਵੀ ਲੈਂਦੀ ਹੈ ਜੀ।
ਹਾਂ ਲਓ ਜੀ, ਠੀਕ ਆ ਜੀ। ਬਾਕੀ ਚੱਡੇ ਲੇਵੇ ਦੀ ਜਿੰਨੀ ਵੀ ਆ ਕਰਮਾਂ ਵਾਲੀ ਸਫਾਈ ਵਾਲੀ ਬਣੂਗੀ, ਕੋਈ ਇਹ ਨਹੀਂ ਕੋਈ ਲਾਂਭੇ ਲੂੰਬੇ ਵਾਲੀ ਗੱਲ ਆ। ਮੇਰਾ ਭਰਾ ਵੇਖੋ ਤੁਸੀਂ ਬਿਲਕੁਲ ਖੁੱਚਾਂ ਤੋਂ ਵੀ ਉੱਪਰ ਲੇਵਾ, ਠੀਕ ਆ ਜੀ। ਜਿਵੇਂ ਜਿਵੇਂ ਲੇਵਾ ਭਰ ਲਿਆ ਕਰਮਾਂ ਵਾਲੀ ਨੇ, ਬਿਲਕੁਲ ਚੱਡਾ ਜਿਹੜਾ ਬਿਲਕੁਲ ਫਿਕਸ ਹੀ ਬਣਾ ਲੈਣਾ ਤੇ ਝੋਲਾ ਝਾਲਾ ਥੱਲੇ ਚੰਗਾ ਤਿਆਰ ਕਰ ਜੂਗੀ ਬੱਚੀ। ਇਹ ਵੀ ਚੰਗੀ ਆ, ਦੂਜਾ ਸੂਆ ਸੂਣ ਵਾਲੀ ਆ। ਇਹ ਰਵੀ ਕੀ ਮੁੱਲ ਦੀ ਆ?
ਭਾਜੀ ਮੁੱਲ 50 ਕਰੀਏ, 55, 45,000 ਦੀ ਦੇਣੀ ਹੈ ਭਾਜੀ।
ਹਾਂਜੀ 45 ਦੀ, ਠੀਕ ਆ।
ਹਾਂਜੀ,
ਕਰ ਦਈਏ ਲੈਸ,
1 ਰੁਪਈਆ 1000 ਰੁਪਈਆ ਮਾਨ ਕਰਾਂਗੇ ਭਾਜੀ।
ਮੈਂ ਤਾਂ ਆਖਿਆ ਕਿਤੇ ਆਂਦਾ 1 ਰੁਪਈਆ। ਅੱਛਾ 1000।
ਨਹੀਂ, 1000 ਰੁਪਈਆ। ਹਾਂਜੀ,
ਲਓ ਵੀ 1000 ਵਿੱਚੋਂ ਮਾਨਤਾਨ ਹੋਊਗਾ, 44,000 ਦੀ ਰਵੀਆਂ ਦਾ ਵੀ ਦੇਵਾਂਗੇ। ਸੋ ਜਿਹੜੇ ਭਰਾ ਨੇ ਵੱਛੀ ਖਰੀਦਣੀ ਆ, ਨਵੀਂ ਵੱਛੀ ਆ, ਠੀਕ ਆ ਜੀ, ਦੂਜਾ ਸੂਬਾ ਘੱਟੋ ਘੱਟ ਵੀ ਦੂਜਾ ਸੂਬਾ ਇਹ ਵੱਛੀ ਹੋਊਗੀ। ਇਹ ਵੀ 8-7 ਦਿਨਾਂ ਦੀ ਹਜੇ ਬਿਲਕੁਲ ਕੱਚੀ ਕਹਿ ਲਓ ਜਾਂ ਸਮਾਂ ਲੈਂਦੀ ਕਹਿ ਲਓ, ਠੀਕ ਆ ਜੀ। ਤਿਆਰੀ ਤੇ ਜੁੱਟੀ ਆ ਕਰਮ ਵਾਲੀ, ਚੰਗੀ ਤਿਆਰੀ ਕਰ ਜੂਗੀ। ਸੋ ਇਹ ਮਾਲ ਅੱਜ ਰਵੀ ਵੀਰ ਦੇ ਕੋਲੇ ਮੌਜੂਦ ਆ। ਤਿੰਨ ਗੱਭਣ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾਏ ਆ ਤੇ ਦੋ ਇਧਰ ਮੱਝਾਂ ਬਿਲਕੁਲ ਤਾਜ਼ੀਆਂ ਸੱਜਰਾਂ ਸੂਈਆਂ ਨੇ। ਕੋਈ 12 15 12 15 ਦਿਨਾਂ ਦੇ ਦੌਰਾਨ ਇਹਨਾਂ ਦਾ ਸਮਾਂ ਇਸ ਵਕਤ। ਇੱਕ ਬੂਰੀ ਦਿਖਾਈ ਹੈ niliravi ਦੇ ਵਿੱਚ, ਬਹੁਤ ਪਿਆਰੀ ਮੱਝ। ਤੇ ਮਾਲ ਵੈਸੇ ਦੋਸਤੋ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਹੀ ਆ ਤੇ ਬਾਕੀ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਤੇ ਬਾਕੀ ਪਰ ਜਿਹੜੇ ਨੰਬਰ ਆ ਰਵੀ ਵੀਰ ਤੋਂ ਲੈ ਲੈਣੇ ਆ। ਰਵੀ ਇੱਕ ਨੰਬਰ ਬੋਲ ਦੇ, ਅਤਰਾ ਬੋਲੀ ਨੰਬਰ ਵੀਰੇ।
ਨੰਬਰ ਦਾ ਸੀ ਭਾਜੀ, ਨੰਬਰ ਬੋਲੇ।
84273 24150, 84273 ਤੇ 24150, 84273 ਤੇ 24150।
24 1। ਹਾਂਜੀ ਹਾਂਜੀ,
ਹੁਣ ਚੇਤੇ ਰਹਿ ਗਏ ਹੈ?
ਹੋ ਜਾਊਗਾ, ਹੋ ਜਾਊਗਾ ਜੀ।
ਲਓ ਵੀ ਇਹ ਰਵੀ ਦੇ ਨੰਬਰ ਆ, ਠੀਕ ਹੈ ਜੀ। ਰਵੀ ਨੂੰ ਚੇਤੇ ਘੱਟ ਆਉਂਦੇ ਆ, ਆਪਾਂ ਨੂੰ ਜ਼ਿਆਦੇ ਹੋ ਗਏ ਆ। ਸੋ ਮੇਰਾ ਭਰਾ ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਾਲ 5-7 ਨਗ ਜਿਹੜੇ ਆ ਐਵਰੀ ਟਾਈਮ ਉਹ ਮੌਜੂਦ ਹੁੰਦੇ ਆ। ਸੋ ਜਿਹੜਾ ਵੀ ਕਿਸੇ ਭਰਾ ਨੂੰ ਜਚੂਗਾ, ਪਸੰਦ ਆਊਗਾ, ਇੱਥੇ ਆਣ ਕੇ ਸੌਦਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।